ਦਾ ਪ੍ਰਧਾਨ ਸਾਹਿਬ ਦਾ ਬੇਟਾ ਮੇਰਾ ਬੇਟਾ ਹੈ, ਉਹ ਬਚਪਨ ਤੋਂ ਹੀ ਮੈਂ ਪਾਲਿਆ ਉਹਨੂੰ, ਮੇਰੇ ਬੱਚਿਆਂ ਵਰਗਾ ਹੈ। ਇਹਨਾਂ ਦੇ ਸਾਰੇ ਬੱਚੇ ਮੇਰੇ ਬੱਚੇ ਨੇ। ਉਹ ਮੇਰੇ ਘਰ ਆਉਂਦਾ ਜਾਂਦਾ, ਸਾਰੀਆਂ ਮੇਰੀ ਆਪਣੀ ਬੇਟੀ ਹੈਗੀ ਹੈ, ਉਹ ਸਾਰੇ ਆਪਸ ਵਿੱਚ ਭੈਣ ਭਰਾ ਦੀ ਤਰ੍ਹਾਂ ਨੇ। ਅਸੀਂ ਇੱਥੇ ਹਰ ਸਾਲ ਗੁਰੂ ਰਾਮਦਾਸ ਦੀਵਾਨ ਹਾਲ 'ਚ ਆ ਕੇ ਤਿੰਨ ਤਿੰਨ ਵਜੇ ਤੱਕ ਰਾਤ ਨੂੰ ਧੁਆਈ ਦੀ ਸੇਵਾ, ਵਿਛਾਈ ਦੀ ਸੇਵਾ, ਸਜਾ gurudwara ਸਾਰਾ ਸਜਾਣਾ, ਅਸੀਂ ਬੱਚਿਆਂ ਸਮੇਤ, ਇਹਨਾਂ ਦੇ ਬੇਟੇ, ਮੇਰੀ ਬੱਚੀਆਂ ਸਾਰੀਆਂ ਅਸੀਂ ਰਲ ਕੇ ਕਰਦੇ ਹਾਂ।
ਤੁਸੀਂ ਵੀਡੀਓ ਦੇਖੀ ਹੈ, ਨਿਹੰਗ ਸਿੰਘ ਵੱਲੋਂ ਕਿਹਾ ਗਿਆ ਕਿ ਅਸ਼ਲੀਲ ਹਰਕਤਾਂ ਵਗੈਰਾ ਕੀਤੀਆਂ ਗਈਆਂ ਦਰਬਾਰ।
ਦੇਖੀ ਹੈ ਵੀਰ ਜੀ, ਵੀਰ ਜੀ ਦੇਖੋ, ਅਸੀਂ ਦੇਖੀ ਹੈ, ਮੈਂ ਵੀਡੀਓ ਮੈਂ ਉਹਦੇ ਕੋਲ ਬੈਠੀ ਪਈ ਹਾਂ, ਤੁਸੀਂ ਦੇਖੋ ਧਿਆਨ ਨਾਲ, ਮੈਂ ਬੱਚੇ ਦੀ ਮਾਂ, ਮੈਂ ਕੋਲ ਬੈਠੀ ਪਈ ਹਾਂ। ਜੇ ਇਦਾਂ ਦੀ ਕੋਈ ਹਰਕਤ ਹੁੰਦੀ ਤੇ ਮੈਂ ਮਨਾ ਕਰਦੀ ਬੱਚਿਆਂ ਨੂੰ, ਕਿਉਂਕਿ ਭੈਣ ਭਰਾ ਨੇ, ਉਹ ਇਦਾਂ ਦੀ ਹਰਕਤ ਨਹੀਂ ਕਰ ਸਕਦੇ। ਆਪਸ ਵਿੱਚ ਮਜ਼ਾਕ ਚੱਲਦੀ ਹੈ ਇੱਕ ਚੋਕਲੇਟ ਨੂੰ ਲੈ ਕੇ। ਉਸ ਬੱਚੀ ਨੇ ਸੈਫੀ ਕੋਲੋਂ ਚੋਕਲੇਟ ਖੋਈ, ਉਹ ਚੋਕਲੇਟ ਖੋਣ ਪਿੱਛੇ ਆਪਣੀ ਆਪਸ ਹੱਥ ਪਾਈ ਪਏ।
ਪਰ ਨਿਹੰਗ ਸਿੰਘਾਂ ਵੱਲੋਂ ਇਲਜ਼ਾਮ ਲਗਾਇਆ ਜਾ ਰਿਹਾ ਕਿ ਦਰਬਾਰ ਸਾਹਿਬ ਦੇ ਅੰਦਰ ਜਿਹੜੀ ਕਿ ਹਰਕਤ ਕੀਤੀ ਹੈ।
ਦੇਖੋ, ਹਾਂ ਠੀਕ ਹੈ, ਉਹ ਅਸੀਂ ਮੰਨਦੇ ਹਾਂ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ। ਅਸੀਂ ਅਕਾਲ ਤਖਤ ਤੋਂ ਆਪਣੀ ਮਾਫੀ ਮੰਗ ਚੁੱਕੇ ਹਾਂ, ਅਸੀਂ ਉਹਨਾਂ ਵੱਲੋਂ ਕਹਿ ਚੁੱਕੇ, ਆਪਣੀ ਆਪਣੀ ਐਪਲੀਕੇਸ਼ਨ ਵੀ ਦੇ ਚੁੱਕੇ ਹਾਂ। ਜਿਵੇਂ ਸਾਨੂੰ ਅਕਾਲ ਤਖਤ ਵੱਲੋਂ ਹੁਕਮ ਆਏਗਾ, ਅਸੀਂ ਉਵੇਂ ਆਪਣੀ ਸਜ਼ਾ ਭੁਗਤਣ ਲਈ ਤਿਆਰ ਹਾਂ। ਅਗਰ ਤੁਹਾਨੂੰ।
ਬਸ ਠੀਕ ਹੈ।
ਅਗਰ ਪੁਲਿਸ ਕੋਈ ਇਨਵੈਸਟੀਗੇਸ਼ਨ ਲੋਗੇ, ਤੁਸੀਂ ਪਾਰਟ ਬਣੋਗੇ ਨਾਲ, ਹਿੱਸਾ ਦੋਗੇ?
ਮੈਂ ਸੇਵਾ ਕਾਹਦੇ ਲਈ ਜੀ?
ਜਿਵੇਂ ਪੁਲਿਸ ਕੋਈ ਇਨਵੈਸਟੀਗੇਸ਼ਨ ਲੈਣ ਕਰਦੀ ਹੈ, ਤੁਸੀਂ
ਕੋਈ ਇਨਵੈਸਟੀਗੇਸ਼ਨ ਕਰਦੀ ਹੈ ਹਿੱਸਾ?
ਹਾਂ ਹਾਂ ਹਾਂ, ਸੌ ਨਹੀਂ, ਇੱਕ ਸੌ ਇੱਕ ਪਰਸੈਂਟ ਦੇਵਾਂਗੇ।
ਪਾਰਟ ਬਣੋਗੇ ਉਹਦਾ?
ਇਹ ਵੀ ਦੱਸਾਂਗੇ ਜਿਹੜੇ ਬੰਦੇ ਜੋ ਸਾਨੂੰ ਆ ਕੇ ਕਰ। ਮੈਂ ਫਿਰ ਤੁਹਾਨੂੰ ਕੀ ਕਿਹਾ ਨਿਹੰਗ ਸਿੰਘ ਨੇ, ਮੈਂ ਅਗਲੀ ਗੱਲ ਦੱਸਣ ਲੱਗਾ ਤੁਹਾਨੂੰ। ਮੈਨੂੰ ਕਿਸੇ ਨੇ ਕਹਿਤਾ ਕਿ ਵੀ ਕੱਲ ਚੁਪਹਿਰਾ ਹੋਏਗਾ, ਕਿਸੇ ਲੇਡੀ ਦਾ ਫੋਨ ਆਇਆ। ਮੈਂ ਕਿਹਾ ਜੀ ਹੋਏਗਾ। ਕਹਿੰਦੇ ਗੜਬੜ ਜੀ ਲੱਗਦੀ ਹੈ। ਮੈਂ ਕਿਹਾ ਨਹੀਂ ਆਉਣਾ। ਅੱਜ ਗੁਰੂ ਰਾਮਦਾਸ ਸਾਹਿਬ ਨੇ ਕਿਰਪਾ ਕੀਤੀ, ਜਿੰਨੀਆਂ ਸੰਗਤਾਂ ਰੋਜ਼ ਆਉਂਦੀਆਂ ਉਸ ਤੋਂ ਡੇਢ ਗੁਣਾ ਸੰਗਤ ਆ ਗਈ। ਆਈ ਮੈਂ ਨਾ ਬੇਟੇ ਭਰਾ ਨੂੰ ਕਿਹਾ ਵੀ ਲੰਗਰ ਬਣਾਉਣ ਲੱਗਾ। ਕਹਿੰਦਾ ਕਿੰਨਾ ਬਣਾਵਾਂ? ਮੈਂ ਕਿਹਾ ਯਾਰ ਦੋ ਤਿੰਨ ਸੌ ਫਾਲ ਫਾਲਤੂ ਬਣਾ ਦੇ, ਵੀ ਫੌਜਾਂ ਵੀ ਆ ਰਹੀਆਂ ਨੇ ਨਿਹੰਗ ਸਿੰਘ ਆ, ਕਿਉਂਕਿ ਮੇਰੇ ਲਈ ਸਤਿਕਾਰਯੋਗ ਨੇ ਨਾ। ਮੈਂ ਕਿਹਾ ਵੀ ਉਹਨਾਂ ਵਾਸਤੇ ਵੀ ਲੰਗਰ ਬਣਾਓ। ਲੰਗਰ ਘਟ ਗਿਆ ਮੇਰੇ ਲਈ। ਮੈਂ ਅੱਜ ਵੀ ਕਹਿ ਰਿਹਾ, ਮੇਰੇ ਲਈ ਸਰ ਜਿਹਨੇ ਬਾਣਾ ਪਾ ਲਿਆ ਉਹ ਸਤਿਕਾਰਯੋਗ ਹੈ, ਪਰ ਅਗਲਾ ਸਤਿਕਾਰ ਕਰੇ ਜਾਂ ਨਾ ਕਰੇ ਉਹਦਾ ਫਰਜ਼ ਹੈ।
ਮਿੰਟੂ ਜੀ, ਇਹ ਵੀਡੀਓ ਜਿਹੜੀ ਵਾਇਰਲ ਕਰਨਾ ਹੈ, ਕੋਈ ਜਾਇਜ਼ ਹੈ ਜਿਵੇਂ ਅੰਦਰ?
ਹੁਣ ਮੇਰੀ ਅਗਲੀ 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 ਨਹੀਂ, ਦੇਖੋ ਮੇਰੀ ਬੇਨਤੀ ਸੁਣੋ। ਮੈਂ ਕਹਿੰਦਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੱਚਿਆਂ ਨੂੰ ਇਹ ਜਿਹੀ ਗੱਲ ਨਹੀਂ ਕਰਨੀ ਚਾਹੀਦੀ ਸੀ, ਪਰ ਉਹਨੇ ਜੋ ਕਿਹਾ ਵੀ ਪਾਪਾ ਮੈਂ ਤੁਹਾਨੂੰ ਭੈਣ ਕਹਿੰਦਾ, ਮੇਰੇ ਨਾਲ ਅੰਮ੍ਰਿਤ ਵੇਲੇ ਤਿੰਨ ਵਜੇ ਗੁਰੂ ਸੇਵਾਦਾਰ ਨੂੰ ਪੁੱਛੋ, ਤਿੰਨ ਵਜੇ ਅੰਮ੍ਰਿਤ ਵੇਲੇ ਪੀਜੀ ਚ ਰਹਿਣ ਦੇ ਬਾਵਜੂਦ ਵੀ ਮੈਂ ਵੀ ਕਿਹਾ ਵੀ ਬੱਚਾ ਉੱਥੇ ਜਾਂਦਾ ਤਿੰਨ ਵਜੇ, ਬੱਚਾ ਸਾਲ ਡੇਢ ਸਾਲ ਮੇਰਾ ਜ਼ਿੰਦਗੀ ਉੱਥੇ ਲੱਗਿਆ ਨਹੀਂਗਾ, ਅੰਮ੍ਰਿਤ ਵੇਲੇ ਉਹਨਾਂ ਨਾਲ ਜਾਂਦਾ ਰਿਹਾ। ਵੀ ਮੇਰਾ ਮਕਸਦ ਇੱਕੋ ਹੀ ਹੈ, ਅੱਜ ਵੀ ਹੁਣ ਉੱਥੇ ਆਏ, ਉੱਥੇ ਇੱਕ ਮਿੰਟ ਸੁਣੋ ਜੀ, ਇੱਕ ਮਿੰਟ, ਉੱਥੇ ਆਏ, ਉੱਥੇ ਆਉਣ ਤੋਂ ਬਾਅਦ ਉਹਨੇ ਕੀ ਕੀਤਾ ਤੁਸੀਂ ਤੁਹਾਨੂੰ ਪਤਾ। ਉੱਥੇ ਆਉਣ ਤੋਂ ਬਾਅਦ ਅਸੀਂ ਨਿਹੰਗ ਸਿੰਘ ਨਾਲ ਗੱਲ ਕਰਦੇ, ਬੇਟਾ ਕਹਿੰਦਾ ਕਿਉਂ ਗਾਲਾਂ ਕੱਢ ਰਹੇ ਹੋ? ਗੁਆਂਢ ਦਾ ਮੁੰਡਾ ਉਹ ਆ ਕੇ, ਜਿਹਨੇ ਪਹਿਲਾਂ ਵੀ ਸ਼ਰਾਰਤ ਕੀਤੀ, ਘਰ ਸਪੀਕਰ ਲਾਏ। ਕਿਉਂ? ਮੇਰੇ ਪਿਓ ਦਾ gurudwara, ਇਹ ਸੰਗਤ ਦਾ, ਸਾਰੇ ਸ਼ਹਿਰ ਦਾ gurudwara. ਇਹਦੇ ਲਈ ਮਾਇਆ ਦਿੱਲੀ, ਲੁਧਿਆਣਾ, ਚੰਡੀਗੜ੍ਹ, ਅੰਬਾਲਾ, ਮੈਂ ਕਿੱਥੋਂ ਕਿੱਥੋਂ ਜਾ ਕੇ ਸਾਰੇ ਮੁੰਡੇ ਬੈਠੇ, ਕੋਈ ਨਹੀਂ ਲਿਆ। ਮੈਂ ਕਿਸੇ ਨੂੰ ਕਿਹਾ ਆਪਾਂ ਜਿੱਥੇ ਤੇ ਇਹਦੀ ਮਾਸੀ ਕੋਲ ਲਿਆਂਦੀ, ਉਹਦੇ ਫੁੱਫੜ ਕੋਲ ਲਿਆਂਦੀ, ਆਪਾਂ ਸਭ ਸਭ ਦਾ ਸਾਂਝਾ ਸਾਨੂੰ।
ਠੀਕ ਹੈ ਜੀ,
ਤੇ ਜੇ ਸਾਂਝਾ ਹੈ ਤੇ ਦੱਸੋ ਮੇਰਾ ਕੀ ਕਸੂਰ ਹੈ? ਮੇਰਾ ਕਸੂਰ ਹੈ ਦੱਸੋ। ਜੇ ਮੇਰਾ ਕਸੂਰ ਹੈ, ਮੈਂ ਜਿੱਥੇ ਕਹੋ ਮੂੰਹ ਕਾਲਾ ਕਰਕੇ ਚਲਾ।
ਅੱਜ ਸੰਗਤ ਦੇ ਵਿੱਚ ਤੁਸੀਂ ਅਹ, ਕੀ ਕਹਿ ਕੇ ਮਾਫੀ ਮੰਗ ਲਈ ਹੈ? ਮੈਂ ਕਿ ਕੋਈ ਕੋਈ
ਬਿਲਕੁਲ ਜੀ, ਬਿਲਕੁਲ ਮਾਫੀ ਮੰਗੀ ਹੈ। ਅਕਾਲ ਤਖਤ ਸਾਹਿਬ ਜੋ ਹੁਕਮ ਕਰੇਗਾ ਸਿਰ ਸਭ ਮੱਥੇ
ਬਸ ਠੀਕ ਠੀਕ ਹੈ ਜੀ,
ਠੀਕ ਹੈ ਜੀ।
ਜੋ ਕਰੇਗਾ ਅਕਾਲ ਤਖਤ ਸਾਹਿਬ।
ਬਸ ਠੀਕ।
ਤੇ ਦਰਬਾਰ ਦੇ ਗੇਟ ਤੇ ਬਿਠਾਉਂਗਾ। ਅੱਜ ਉਹ ਮੁੱਕਰ ਗਿਆ ਇਸ ਗੱਲ ਤੋਂ।
ਬਾਬਾ ਜੀ, ਮਾਮਲਾ ਕੀ ਸੀ? ਕਿਸ ਗੱਲ ਦੀ ਮਾਫੀ ਮੰਗ ਰਹੇ ਸੀ?
ਮਾਮਲਾ ਉਹ ਦਰਬਾਰ ਦੇ ਵਿੱਚ ਇੱਕ ਬੀਬੀ ਨਾਲ ਅਸ਼ਲੀਲ ਹਰ- ਹਰਕਤਾਂ ਕਰ ਰਿਹਾ ਸੀ।
ਅੱਜ ਕੀ ਹੋਇਆ ਬਾਬਾ ਜੀ?
ਪਰ ਬਾਬਾ ਜੀ, ਉਹ ਕਹਿਣਾ ਕਿ ਉਹ ਉਹਨਾਂ ਦਾ ਕਹਿਣਾ ਕਿ ਐਵੇਂ ਦੀ ਕੋਈ ਗੱਲ ਨਹੀਂ ਸੀ, ਹਾਸਾ ਮਜ਼ਾਕ ਹੀ ਕਿ ਸਿਰਫ ਕੀਤਾ ਜਾ ਰਿਹਾ ਸੀ ਅੰਦਰ।
ਇਹ ਹਾਸਾ ਮਜ਼ਾਕ ਦਰਬਾਰ ਦੇ, ਗੁਰੂ ਦੇ ਦਰਬਾਰ ਦੇ ਵਿੱਚ ਨਹੀਂ ਚੱਲਦਾ ਜੀ, ਹਾਸਾ ਮਜ਼ਾਕ ਬਾਹਰ ਹੁੰਦਾ। ਜਦੋਂ ਗੁਰੂ ਸਾਹਿਬ ਪ੍ਰਕਾਸ਼ਮਾਨ ਹੋਣ, ਸੁਭੋ ਸੁਸ਼ੋਭਿਤ ਹੋਣ, ਉਦੋਂ ਹਾਸੇ ਮਜ਼ਾਕ ਨਹੀਂ ਹੁੰਦੇ ਹੁੰਦੇ ਮਹਾਰਾਜ ਦੀਆਂ ਹਜ਼ੂਰੀਆਂ ਦੇ ਵਿੱਚ।
ਅੱਜ ਕੀ ਹੋਇਆ ਜੀ?
ਹੁਣ ਹੁਣ
ਕਾਰਵਾਈ ਹੋਏਗੀ। ਇਹ ਸਾਡੇ ਸਿੱਖ ਭਾਵਨਾਵਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ ਜੀ, ਤੇ ਅਸੀਂ ਇਹਨਾਂ ਤੇ ਕਾਰਵਾਈ ਦੀ ਮੰਗ ਕਰਦੇ ਹਾਂ। ਤੇ ਸਾਨੂੰ ਐਸਐਸਪੀ ਭਾਈ ਕੁਲਵਿੰਦਰ ਸਿੰਘ ਚੀਮਾ ਜੀ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ, ਤੇ ਬਾਕੀ ਜੋ ਬਣਦੀ ਕਾਰਵਾਈ ਹੈ ਉਹ ਕਾਨੂੰਨ ਕਰੂਗਾ, ਤੇ ਅਸੀਂ ਐਫ I R ਦਰਜ ਕਰਵਾ ਰਹੇ ਹਾਂ।
ਬਾਬਾ ਜੀ, ਹੁਣ ਅਫਸਰ ਆਏ ਆ, ਬਾਬਾ ਜੀ ਅਫਸਰ ਆਏ ਆ, ਹੁਣ ਪੁਲਿਸ ਸਟੇਸ਼ਨ ਜਾ ਰਹੇ, ਕੀ ਕਰ ਰਹੇ ਹੋ ਹੁਣ ਕੀ?
ਪੁਲਿਸ ਸਟੇਸ਼ਨ ਜਾ ਰਹੇ ਹਾਂ ਜੀ।
ਜੀ।
ਉਹਨਾਂ ਨੇ, ਪ੍ਰਸ਼ਾਸਨ ਨੇ ਸਾਨੂੰ ਫੁੱਲ ਭਰੋਸਾ ਦਵਾਇਆ ਵੀ ਜਿਨ੍ਹਾਂ ਜਿਨ੍ਹਾਂ ਨੇ ਵੀ ਕੋਈ ਗਲਤ ਕਰਮ ਕਰਿਆ ਉਹਨਾਂ ਤੇ ਕਾਰਵਾਈ ਹੋਊਗੀ।
ਵੀ ਅਸੀਂ ਪਰਚਾ ਕੱਟਾਂਗੇ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਹੁਣ ਥਾਣੇ ਚੱਲੇ ਜੀ?
ਬੁਲਾਓ ਬੱਚੇ ਨੂੰ, ਫਿਰ ਬੱਚਾ ਕਿਉਂ ਨਹੀਂ ਆਇਆ? ਜੇ ਅਸੀਂ ਉਹਨਾਂ ਨੂੰ ਜੇ ਅਸੀਂ ਟਾਈਮ ਦੇਤਾ ਸੀ ਉਹਨਾਂ ਨੂੰ, ਬੈਠ ਕੇ ਅਸੀਂ ਗੱਲ ਕਰਾਂਗੇ, ਫਿਰ ਉਹ ਕਿਉਂ ਉਹਨਾਂ ਨੇ ਹੱਥ ਪਾਈ ਕੀਤੀ?
ਜੇ ਸੱਚੇ ਤੇ ਬੁਲਾਓ।
ਉਹ ਪ੍ਰਧਾਨ ਨਹੀਂ ਕਹਾਉਣ ਦੇ ਲਾਇਕ, ਉਹ ਬਦਮਾਸ਼ ਹੈ।
ਹੁਣ ਪੁਲਿਸ, ਮੇਰੀ ਗੱਲ ਸੁਣੋ, ਹੁਣ ਪੁਲਿਸ ਮਾਮਲਾ ਚਲਿਆ ਗਿਆ, ਨਿਹੰਗ ਸਿੰਘ ਜਥੇਬੰਦੀ ਵੀ ਥਾਣੇ ਚਲੇ ਗਈਆਂ।
ਹਾਂਜੀ,
ਤੁਸੀਂ ਜੇ ਤੁਸੀਂ ਜਿਵੇਂ ਕਹਿ ਰਹੇ ਹੋ, ਜੇ ਤੁਹਾਨੂੰ ਥਾਣੇ ਬੁਲਾਣਾ ਪਿਆ ਜਾਂ ਜਾਣਾ ਪਿਆ, ਕਿਆ ਤੁਸੀਂ ਐਪਲੀਕੇਸ਼ਨ ਵੱਖਰੀ ਦੋਗੇ?
ਜਾਵਾਂਗੇ ਅਸੀਂ, ਜਾਵਾਂਗੇ, ਜਾਵਾਂਗੇ,
ਅਸੀਂ ਜਾਵਾਂਗੇ।
ਜੇਕਰ ਪ੍ਰਧਾਨ ਤੇ ਪ੍ਰਧਾਨ ਦੇ ਦੋਨੋਂ ਮੁੰਡਿਆਂ ਤੇ ਕੇਸ ਪਾਓਗੇ, ਅਸੀਂ ਸਾਰੇ ਜਾਣ ਨੂੰ ਤਿਆਰ,
ਜਾਵਾਂਗੇ ਅਸੀਂ। ਅਸੀਂ ਸਾਰੇ ਜਾਵਾਂਗੇ।
ਸਾਰੇ ਜਾਣ ਨੂੰ ਤਿਆਰ ਆ।
ਕਿਉਂਕਿ ਉਹਦੇ ਵੱਡੇ ਮੁੰਡੇ ਨੇ ਅੱਜ ਮੇਰੇ ਮੁੰਡੇ ਦੀ ਪੱਗ ਲਾਹੀ ਹੈ,
ਹੂੰ
ਉਹ ਛੋਟੀ ਦੀ ਦਾੜ੍ਹੀ ਪੁੱਟੀ ਹੈ।
ਛੋਟੇ ਮੁੰਡੇ ਨੇ ਗਲਤੀ ਕੀਤੀ ਹੈ, ਪ੍ਰਧਾਨ ਨੇ ਮੇਰੇ ਮੁੰਡੇ ਨੂੰ ਕੁੱਟਿਆ।
ਹੂੰ ਹੂੰ
ਤੁਸੀਂ ਸਾਰੇ ਪਾਸੇ ਚੱਲਦੇ ਆ, ਤੁਸੀਂ ਤਿੰਨਾਂ ਤੇ ਕੇਸ ਪਾਓਗੇ।
ਵੀਡੀਓ ਵੀਡੀਓ ਸਾਡੇ ਕੋਲ ਹੈ, ਸਾਰਾ ਕੁਝ ਸਾਡੇ ਕੋਲ ਹੈ।
ਗੱਲ ਕਰੋ।
ਅਸੀਂ ਨਹੀਂ ਬੋਲਾਂਗੇ ਪਰ ਵੀਡੀਓ ਬੋਲੇਗੀ।
ਸਿਮਰਨ ਦੀ ਦਾੜ੍ਹੀ ਪੱਟੀ ਹੈ।
ਜੀ
ਜਿਹੜੇ ਸਬੂਤ ਹੈ, ਸਬੂਤ ਬੋਲ ਰਹੇ, ਪਰ ਉਸ ਕਰਕੇ ਸਾਡੇ ਨਾਲ ਖੜੋ।
ਵੀਡੀਓ ਕਿਸ ਤਰ੍ਹਾਂ ਦੀ ਹੈ?
ਵੀਡੀਓ ਬਹੁਤ ਅਸ਼ਲੀਲ ਹੈ।
ਵੀਡੀਓ ਬਹੁਤ ਅਸਲੀ ਹੈ, ਵੀਡੀਓ ਬਹੁਤ ਸ਼ਰੇਆਮ ਹੈ।
ਇੱਕ ਮਿੰਟ, ਅਸੀਂ ਆਪਣੇ ਸਾਡੇ ਘਰ ਵੀ ਭਰਾ ਹੈਗੇ ਆ, ਅੱਜ ਤੱਕ ਅਸੀਂ ਆਪਣੇ ਭਰਾ ਦੇ ਨਾਲ ਬੈਠ ਨਹੀਂ ਸਕਦੇ, ਪਰ ਗੁਰੂ ਘਰ ਦੇ ਵਿੱਚ ਆ ਕੇ ਤੁਸੀਂ ਉਹਨੂੰ ਨੀਚੇ ਲੇਟ ਆ ਰਹੇ ਹੋ, ਉਹਦੇ ਉੱਤੇ ਚੜ ਰਹੇ ਹੋ।
ਹਾਂ,
ਤੁਸੀਂ ਕਹਿੰਦੇ ਅਸ਼ਲੀਲ ਨਹੀਂ ਹੈ, ਹੋਰ ਅਸ਼ਲੀਲ ਕੀ ਹੋਏਗੀ? ਇਸ ਗੱਲ ਨੂੰ ਦਬਾ ਰਹੇ ਹੋ ਤੁਸੀਂ।
ਠੀਕ ਹੈ।
ਤੁਸੀਂ ਕਦੇ ਨਹੀਂ ਦਬਾਣੋ। ਜੇ ਤੁਸੀਂ ਪੱਗਾਂ ਬੰਨੀਆਂ ਤੇ ਅੱਜ ਖੜੋ, ਕਦੀ ਵੀ ਗੁਰੂ ਦੀ ਬੇਅਦਬੀ ਨਹੀਂ ਹੋਏਗੀ ਜੇ ਅੱਜ ਤੁਸੀਂ ਖੜ ਗਏ। ਸਾਰੇ ਜਿੱਥੇ ਵੀ ਆਲ ਇੰਡੀਆ ਕੁਛ ਵੀ ਹੈ, ਜੇ ਅੱਜ ਤੁਸੀਂ ਖੜ ਗਏ ਨਾ ਤੇ ਕਿਸੇ ਵੀ ਗੁਰਦੁਆਰੇ ਦੇ ਵਿੱਚ ਕੁਛ ਨਹੀਂ ਹੋਏਗਾ, ਕਿਉਂਕਿ ਸਾਨੂੰ ਲੰਗਰ ਨਹੀਂ ਚਾਹੀਦਾ, ਸਾਨੂੰ ਗੁਰੂ ਮਹਾਰਾਜ ਦੀ ਓਟ ਚਾਹੀਦੀ ਹੈ।
ਠੀਕ ਹੈ।
ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਮਾਈਕ ਦੇ ਦਿਓ।
ਹੋਈ ਹੈ ਕਿਸੇ ਲੜਕੀ ਲੜਕੀ ਦੀ, ਜਿਹਨੂੰ ਲੈ ਕੇ ਨਿਹੰਗ ਸਿੰਘਾਂ 'ਚ ਕਾਫੀ ਗੁੱਸਾ ਹੈ ਕਿ ਗੁਰੂ ਘਰ 'ਚ ਜੋ ਵੀ ਵੀਡੀਓ ਬਣੀ, ਇਸ ਤਰ੍ਹਾਂ ਦੀ ਬਣੀ, ਉਹ ਮਰਿਆਦਾ ਦੇ ਖਿਲਾਫ ਹੈ। ਤਾਂ ਅਸੀਂ ਇਹਨਾਂ ਨੂੰ ਗੱਲ ਸਮਝਾਈ ਹੈ ਤੇ ਇਹ ਹੁਣ ਜਾ ਕੇ ਆਪਣੀ ਸਟੇਟਮੈਂਟ ਦੇਣਗੇ, ਨਾਲੇ ਉਹ ਵੀਡੀਓ ਕਰਨਗੇ, ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ, ਐਫ ਆਈ ਆਰ ਬਣਦੀ ਹੈ, ਹੋਰ ਹੈ, ਉਹਨੂੰ ਦੱਸਦਾ ਵੀ ਜੋ ਐਸ ਪਰ ਲਾਅ ਬਣਦਾ ਅਸੀਂ ਕਰਨ ਨੂੰ ਤਿਆਰ ਹਾਂ। ਆਹ ਗੱਲ ਹੋਈ ਹੈ। ਹੁਣ ਇੱਥੋਂ ਜਾ ਰਹੇ ਨੇ ਥਾਣੇ, ਥਾਣੇ ਜਾ ਕੇ ਉੱਥੇ ਆਪਣਾ ਸਟੇਟਮੈਂਟ ਜਮ੍ਹਾਂ ਕਰਨਾ।
ਕੋਈ ਪ੍ਰਧਾਨ ਨਾਲ ਵੀ ਗੱਲਬਾਤ ਹੋਈ ਹੈ ਸਰ? ਉਹਨੂੰ ਵੀ ਬੁਲਾਇਆ ਗਿਆ?
ਸਰ ਉਹਨਾਂ ਜੀ ਸਰ, ਮੇਨ ਗੱਲ ਇੱਥੇ ਪ੍ਰਧਾਨਗੀ ਦੇ ਰੌਲੇ ਨੂੰ ਇਹ ਨਹੀਂ ਆਏ, ਇਹ ਆਏ ਨੇ ਲੈ ਕੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਨੂੰ ਲੈ ਕੇ। ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹ ਜੋ ਇੱਕ ਮਰਿਆਦਾ ਗੁਰੂ ਘਰ ਦੀ, ਉਹਦੇ ਮੁਤਾਬਕ ਜਿਹੜਾ ਉਹਨਾਂ ਦੇ ਕੁੜੀ ਮੁੰਡੇ ਦੇ ਲੱਛਣ ਸੀਗੇ ਉੱਥੇ, ਜੋ ਐਕਟ ਸੀਗੇ ਉਹ ਮੁਤਾਬਕ ਨਹੀਂ ਸੀਗੇ, ਉਹਦੇ ਕਰਕੇ ਇਹ ਆਏ ਨੇ ਉਹ ਵੀਡੀਓ ਕਰਕੇ। ਠੀਕ ਹੈ, ਬਿਲਕੁਲ ਕਾਨੂੰਨ Law of land will prevail. Constitution ਔਰ ਲਾਅ ਦੇ ਅੱਗੇ ਕੋਈ।